ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਜ ਰਾਮਪੁਰ ਖੇੜਾ ਗੁਰਦੁਆਰਾ ਸਾਹਿਬ 'ਚ ਜਿਸ ਤਰ੍ਹਾਂ ਕਿ ਸੰਤ ਬਾਬਾ ਸੇਵਾ ਸਿੰਘ ਜੀ ਇਸ ਲਈ ਪੂਰੀ ਸੇਵਾ ਕਰ ਰਹੇ ਨੇ, ਸੋ ਜੋ ਸਾਡੇ ਪੂਰਨ ਸੰਤ ਸੰਤ ਹਰਨਾਮ ਸਿੰਘ ਜੀ ਦੇ ਜੋ ਸੁਪਨੇ ਸੀ, ਉਹਨਾਂ ਨੂੰ ਪੂਰੇ ਕਰ ਰਹੇ ਹੈ ਔਰ ਜੋ ਕਾਰਜ ਉਹਨਾਂ ਨੇ ਸ਼ੁਰੂ ਕੀਤੇ ਸੀ, ਉਹਨਾਂ ਨੂੰ ਕਾਫੀ ਵਧਾ ਕੇ ਅੱਗੋਂ ਸੇਵਾ 'ਚ ਲੱਗੇ ਹੋਏ ਨੇ। ਜਿਸ ਤਰ੍ਹਾਂ ਕਿ ਮੈਡੀਕਲ ਦਾ ਉਹਨਾਂ ਦਾ ਸੁਪਨਾ ਸੀ ਕਿ ਇੱਥੇ ਕੈਂਪ ਲੱਗਣੇ ਚਾਹੀਦੇ ਨੇ, ਮੈਡੀਕਲ ਫੈਸਿਲਿਟੀ ਦੇਣੀ ਚਾਹੀਦੀ ਹੈ, ਜੋ ਆਮ ਪਬਲਿਕ ਜੋ ਹੈ ਕਿ ਜੋ ਇਲਾਜ ਨਹੀਂ ਕਰਾ ਸਕਦੀ, ਸੋ ਉਹਨਾਂ ਲਈ ਇਹ ਸਭ ਖੋਲ੍ਹਿਆ ਗਿਆ ਸੀਗਾ। ਸੋ ਆਈ ਹਸਪੀਟਲ ਆਲਰੇਡੀ ਚੱਲ ਰਿਹਾ। ਸੋ ਇਹਦੇ ਵਿੱਚ ਇੱਕ ਰਿਕੁਆਇਰਮੈਂਟ ਸੀ ਕਿ ਜਿਹੜੀਆਂ ਅੱਜ ਕੱਲ੍ਹ ਲੇਟੈਸਟ ਮਸ਼ੀਨਾਂ ਆ ਰਹੀਆਂ ਨੇ, ਉਹ ਉਹਦੇ ਲਈ ਫੇਕੋ ਮਸ਼ੀਨ ਸੀ ਇੱਕ, ਜਿਹੜੀ ਕਿ ਸਰਬੱਤ ਦੇ ਭਲਾ ਚੈਰੀਟੇਬਲ ਟਰਸਟ ਵੱਲੋਂ ਅੱਜ ਇੰਸਟਾਲ ਕਰ ਦਿੱਤੀ ਗਈ ਹੈ। ਜੇ ਬਾਬਾ ਜੀ ਨੇ ਅਰਦਾਸ ਕੀਤੀ ਤੇ ਉਹ ਪਬਲਿਕ ਨੂੰ ਸਮਰਪਿਤ ਹੋ ਗਈ ਹੈ। ਤੋ ਇਸ ਤੋਂ ਇਲਾਵਾ ਇੱਕ ਹੋਰ ਜਿਹੜਾ ਬਾਬਾ ਜੀ ਦਾ ਸੁਪਨਾ ਹੈ ਹੁਣ ਕਿ ਇੱਕ ਪੂਰਨ ਹਸਪੀਟਲ ਬਣਾਇਆ ਜਾਵੇ। ਵੈਸੇ ਚੱਲ ਰਿਹਾ ਇੱਥੇ ਲੈਬੋਰਟਰੀ ਸਾਡੀ ਸਰਬੱਤ ਦੇ ਭਲਾ ਟਰਸਟ ਵੱਲੋਂ ਚੱਲ ਰਹੀ ਹੈ, ਜਿੱਥੇ ਤਕਰੀਬਨ 50-60 ਪੇਸ਼ੈਂਟ ਜਿਹੜੇ ਡੇਲੀ ਦੇ ਆ ਰਹੇ ਹੈ। ਸੋ ਉੱਥੇ ਸਾਡੀਆਂ ਸੈਮੀ ਆਟੋ ਐਨਾਲਾਈਜ਼ਰ ਲੱਗੇ ਹੋਏ ਸੀ, ਉਹਨੂੰ ਅਸੀਂ ਫੁੱਲੀ ਆਟੋ ਐਨਾਲਾਈਜ਼ਰ ਲਗਾ ਰਹੇ ਹਾਂ, ਜਿਹਦੇ ਨਾਲ ਇਹ ਕਿ ਜਿੱਥੇ ਹੁਣ ਇਸ ਮਸ਼ੀਨ ਨਾਲ ਇੱਕ ਇੱਕ ਟੈਸਟ ਹੁੰਦਾ, ਉੱਥੇ 30 ਟੈਸਟ ਜਿਹੜੇ ਇੱਕੋ ਟਾਈਮ ਹੋ ਜਾਇਆ ਕਰਨਗੇ। ਤੇ ਜੇ 100 150 ਵੀ ਪੇਸ਼ੈਂਟ ਹੋ ਜਾਂਦਾ ਤੇ ਜਿਹੜਾ ਸਾਡੇ ਟੈਕਨੀਸ਼ੀਅਨਸ ਹੈ, ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੈ, ਉਹ ਫਟਾਫਟ ਟੈਸਟ ਹੋ ਕੇ ਰਿਜ਼ਲਟ ਸਾਹਮਣੇ ਆ ਜਾਣਗੇ। ਸੋ ਉਹ ਅਸੀਂ 10-15 ਦਿਨ ਦੇ ਵਿੱਚ ਉਹ ਮਸ਼ੀਨ ਅਸੀਂ ਲਾ ਦਾਂਗੇ। ਜਿਹੜਾ ਹਸਪੀਟਲ ਦਾ ਦੱਸਿਆ ਇਹਨਾਂ ਨੇ, ਉਹ ਮੈਂ ਵੀ ਬਿਲਕੁਲ ਐਗਰੀ ਹੋਇਆ ਉਹਨਾਂ ਨਾਲ ਕਿ ਹਸਪੀਟਲ ਫੁੱਲ ਫਲੈਜ ਚਾਹੀਦਾ ਇਸ ਲਈ, ਤੇ ਜਗ੍ਹਾ ਹੈ ਸਭ, ਉਹ ਬਿਲਡਿੰਗ ਸ਼ੁਰੂ ਕਰ ਦਿੱਤੀ ਜਾਏਗੀ। ਉੱਥੇ ਜਿਸ ਤਰ੍ਹਾਂ ਅੱਖਾਂ ਦਾ ਹਸਪੀਟਲ ਤਾਂ ਹੋਰ ਅੱਛੇ ਆਪਰੇਸ਼ਨ ਥੀਏਟਰ ਬਣ ਕੇ ਚੱਲਣਾ ਹੀ ਚੱਲਣਾ ਹੈ, ਉਹਦੇ ਨਾਲ ਡਾਇਲਸਿਸ ਸੈਂਟਰ ਦੀ ਬਹੁਤ ਲੋੜ ਹੈ, ਕਿਉਂਕਿ ਇਸ ਏਰੀਏ 'ਚ ਡਾਇਲਸਿਸ ਹੁੰਦਾ ਹੀ ਨਹੀਂ ਕਿਤੇ, ਜੇ ਹੁੰਦਾ ਤਾਂ ਬਹੁਤ ਘੱਟ ਹੈ, ਬੜੇ ਮਹਿੰਗੇ ਡਾਇਲਸਿਸ ਹੋ ਰਹੇ ਨੇ। ਸੋ ਉਹਦੇ ਵਾਸਤੇ ਅਸੀਂ ਪਹਿਲਾਂ ਦੋ ਮਸ਼ੀਨਾਂ ਲਾ ਕੇ ਬਾਬਾ ਜੀ ਤੋਂ ਇਜਾਜ਼ਤ ਲੈ ਲਈ ਹੈ ਤੇ ਦੋ ਮਸ਼ੀਨਾਂ ਲਾ ਕੇ ਪਹਿਲਾਂ ਡਾਇਲਸਿਸ ਸੈਂਟਰ ਸ਼ੁਰੂ ਕਰਾਂਗੇ। ਉਹਦੇ ਨਾਲ ਨਾਲ ਜਿਸ ਤਰ੍ਹਾਂ ਬਿਲਡਿੰਗ ਬਣਨੀ ਹੈ, ਫਿਰ ਸਿੱਧਾ ਡਾਕਟਰ ਅਟਵਾਲ ਸਾਡੇ ਨਾਲ ਖੜ੍ਹੇ ਨੇ ਤੇ ਸਾਡੇ ਜਿਹੜੇ ਸਰਬੱਤ ਦੇ ਭਲੇ ਦੀਆਂ ਕੁਝ ਸਕੀਮਾਂ ਚੱਲਦੀਆਂ, ਜਿਨ੍ਹਾਂ ਵਿੱਚ ਸਾਡੇ ਫਿਜ਼ੀਓਥੈਰੇਪੀ ਸੈਂਟਰ ਚੱਲਦੇ ਨੇ, ਡੈਂਟਲ ਕਲੀਨਿਕ ਚੱਲਦੇ ਸਾਡੇ। ਸੋ ਉਹ ਸਿਰਫ ਮਾਰਕੀਟ ਨਾਲੋਂ ਸਿਰਫ 12-13% 'ਤੇ ਅਸੀਂ ਕੰਮ ਕਰਦੇ ਹਾਂ। ਜਿਸ ਤਰ੍ਹਾਂ ਲੈਬੋਰਟਰੀ 10% 'ਤੇ ਹੋ ਰਹੀ ਹੈ, ਉਹ ਸਿਰਫ 12-13% 'ਤੇ ਉਹ ਹੈਗਾ, ਉਹਦੀ ਅੱਜ ਬਹੁਤ ਲੋੜ ਹੈ। ਸੋ ਜਿਸ ਤਰ੍ਹਾਂ ਇਸ ਤਰ੍ਹਾਂ ਹਸਪੀਟਲ ਬਣੇਗਾ ਤੇ ਇਹ ਵੀ ਫੈਸਿਲਿਟੀਆਂ ਜਿਹੜੀਆਂ ਨੇ ਟਰਸਟ ਵੱਲੋਂ ਮੈਂ ਦੇਣੀਆਂ ਚਾਹਾਂਗਾ ਕਿ ਉੱਥੇ ਸਾਡਾ ਫੁੱਲ ਫਲੈਜ ਸਾਡਾ ਇੱਕ ਫਲੋਰ ਸਾਨੂੰ ਮਿਲੇ, ਜਿੱਥੇ ਅਸੀਂ ਫਿਜ਼ੀਓਥੈਰੇਪੀ ਸੈਂਟਰ ਖੋਲ੍ਹੀਏ, ਨਾਲ ਦੀ ਨਾਲ ਦੋ ਜਾਂ ਤਿੰਨ ਚੇਅਰਾਂ ਲਾ ਕੇ ਅਸੀਂ ਤੇ ਡੈਂਟਲ ਕਲੀਨਿਕ ਖੋਲ੍ਹੀਏ ਜ਼ਰਾ। ਸੋ ਇਹ ਜਿਹੜੀਆਂ ਫੈਸਿਲਿਟੀਆਂ ਵੀ ਨਾਲ ਦਿਆਂਗੇ। ਬਾਬਾ ਜੀ ਅੱਗੇ ਅਰਦਾਸ ਕਰਦਾ ਕਿ ਜਿਸ ਤਰ੍ਹਾਂ ਬਾਬਾ ਜੀ ਦਾ ਸੁਪਨਾ ਹੈ, ਇਹ ਬਹੁਤ ਜਲਦੀ ਪੂਰਨ ਹੋਏਗਾ ਔਰ ਜਿੱਦਾਂ ਹੀ ਬਿਲਡਿੰਗ ਬਣਦੀ ਹੈ, ਨਾਲ ਦੀ ਨਾਲ ਜਿਹੜਾ ਅਸੀਂ ਆਪਣੀਆਂ ਜਿਹੜੀਆਂ ਸੇਵਾਵਾਂ ਮੈਂ ਕਹੀਆਂ ਨੇ, ਅਸੀਂ ਨਾਲ ਹੀ ਅਸੀਂ ਪੂਰੀਆਂ ਕਰ ਦਿਆਂਗੇ।
ਓਬਰਾਏ ਸਾਹਿਬ, ਜਿਵੇਂ ਤੁਸੀਂ ਅੱਜ ਡਾਇਲਸਿਸ ਸੈਂਟਰ ਲਾਉਣ ਦਾ ਵੀ ਐਲਾਨ ਕੀਤਾ ਹੈ ਜੀ, ਡਾਇਲਸਿਸ ਦੇ ਨਾਂ ਤੇ ਸਾਡੇ ਗਰੀਬ ਗੁਰਬੇ ਲੋਕਾਂ ਦੀ ਬਹੁਤ ਲੁੱਟ ਹੁੰਦੀ ਹੈ ਜੀ ਜਿਹੜੇ ਪ੍ਰਾਈਵੇਟ ਸੈਕਟਰ ਦੇ ਵਿੱਚ, ਕੀ ਲੱਗਦਾ ਕਿੰਨਾ ਕੁ ਫਿਰ ਲਾਭ ਮਿਲੇਗਾ ਜੀ? ਕਿਉਂਕਿ ਲੋਕ
ਦੇਖੋ, ਮੈਂ ਦੱਸਾਂ ਤੁਹਾਨੂੰ, ਜਿਸ ਲਈ ਅੱਜ ਤੋਂ ਤੁਸੀਂ 8-9 ਸਾਲ ਪਹਿਲਾਂ ਲੈ ਲਓ ਤੇ ਡਾਇਲਸਿਸ ਬਹੁਤ ਮਹਿੰਗਾ ਸੀਗਾ। ਇੱਕ ਡਾਇਲਸਿਸ ਕਰਾਉਣ ਨੂੰ 4-5 ਹਜ਼ਾਰ ਰੁਪਏ ਲੱਗਦਾ ਸੀ। ਇੱਕ ਪੇਸ਼ੈਂਟ ਨੂੰ ਘੱਟੋ ਘੱਟ 10 ਵਾਰੀ ਕਰਾਉਣਾ ਪੈਂਦਾ ਮਹੀਨੇ 'ਚ। ਉਸ ਦਿਨ ਤੋਂ ਅਸੀਂ ਸ਼ੁਰੂ ਕੀਤਾ ਸੀ, ਅੱਜ 240 ਯੂਨਿਟ ਸਾਡੇ ਚੱਲ ਰਹੇ ਨੇ ਪੰਜਾਬ ਵਿੱਚ ਜਾਂ ਬਾਕੀ ਸਟੇਟਾਂ ਵਿੱਚ ਵੀ, ਔਰ ਸਾਡੇ ਸਿਰਫ 650 ਰੁਪਏ 'ਚ ਡਾਇਲਸਿਸ ਹੁੰਦਾ ਹੈ।
ਜਿੱਥੇ 450, 650, ਮਤਲਬ 4500 ਰੁਪਇਆ ਹੁੰਦਾ ਸੀ, ਸਿਰਫ ਇੱਥੇ 650 'ਚ ਹੈ। ਉਹਦੇ ਨਾਲ ਜਿਹੜੀ ਇੱਕ ਕਿੱਟ ਆਉਂਦੀ ਹੈ, ਡਾਇਲਾਈਜ਼ਰ ਕਿੱਟ ਕਹਿੰਦੇ ਉਹਨੂੰ, ਉਹ ਜਿਹੜੀ ਕਿ ਇੱਕ ਕਿੱਟ ਤਿੰਨ ਵਾਰੀ ਯੂਜ਼ ਹੁੰਦੀ ਹੈ, ਉਹ 1100-1200 ਰੁਪਏ ਦੀ ਮਾਰਕੀਟ 'ਚ ਮਿਲਦੀ, ਉਹ ਪੇਸ਼ੈਂਟ ਨੂੰ ਲਿਆਉਣੀ ਪੈਂਦੀ ਸੀ। ਤੇ ਅਸੀਂ ਜਿਸਲੇ ਮਤਲਬ ਗੁਰੂ ਨਾਨਕ ਦੇਵ ਜੀ ਦਾ 550 ਸਾਲਾ ਗੁਰਪੁਰਬ ਸੀ, ਅਸੀਂ 1 ਲੱਖ ਕਿੱਟ ਜਿਹੜੀ ਸੀ ਕਿਹਾ ਸੀ ਕਿ ਅਸੀਂ ਫ੍ਰੀ ਵੰਡਾਂਗੇ ਔਰ 1 ਲੱਖ ਕਿੱਟ ਜਿਹੜੀ ਉਹ ਫ੍ਰੀ ਵੰਡੀ ਗਈ ਸਾਰਿਆਂ ਪਾਸੇ। ਹੁਣ ਵੀ ਸਾਡੇ 1 ਲੱਖ ਕਿੱਟ, ਹੁਣ ਗੁਰੂ ਤੇਗ ਬਹਾਦਰ ਜੀ ਦਾ ਗੁਰਪੁਰਬ ਆ ਰਿਹਾ ਤੇ 350 ਸਾਲ ਆ ਰਿਹਾ, ਤੇ ਉਹਦੇ ਲਈ ਅਸੀਂ 1 ਲੱਖ ਜਿਹੜੀ ਹੈ ਕਿੱਟ ਹੋਰ ਹੈ। ਸੋ ਜਿੱਥੇ ਵੀ ਕੋਈ ਡਾਇਲਸਿਸ ਕਰਾ ਰਿਹਾ ਜਾਂ ਜੋ ਵੀ ਤੁਹਾਡੇ ਮਾਧਿਅਮ ਨਾਲ ਜੋ ਸੁਣ ਰਿਹਾ, ਕੋਈ ਡਾਇਲਸਿਸ ਕਰਾ ਰਿਹਾ, ਉਹਨੂੰ ਕਿੱਟ ਚਾਹੀਦੀ ਹੈ, ਤੇ ਸਾਡੇ ਹਰ ਡਿਸਟ੍ਰਿਕਟ ਸਾਡਾ ਆਫਿਸ ਹੈਗਾ, ਉੱਥੇ ਜਾ ਕੇ ਤੁਸੀਂ ਕਿੱਟ ਬਿਲਕੁਲ ਫ੍ਰੀ ਲਿਜਾ ਸਕਦੇ ਹੋ। ਸੋ ਇੱਥੇ ਵੀ ਜਿਹੜੇ ਹੋਣਗੇ, ਕਿੱਟਾਂ ਸਾਰੀਆਂ ਸਾਡੇ ਵੱਲੋਂ ਫ੍ਰੀ ਦਿੱਤੀ ਜਾਂਦੀਆਂ ਨੇ। ਇਹਦੇ ਨਾਲ ਕਾਫੀ ਰਿਲੀਫ ਮਿਲ ਜਾਂਦਾ, ਕਿਉਂਕਿ ਉਹ ਇੱਕ ਇੱਕ ਡਾਇਲਸਿਸ ਲਈ 300 ਰੁਪਇਆ ਉਹਨਾਂ ਦਾ ਹੋਰ ਘਟ ਗਿਆ। ਸੋ ਇਸ ਤਰੀਕੇ ਨਾਲ ਤਕਰੀਬਨ ਜਿੰਨੀ ਕਿ ਅਸੀਂ ਸੇਵਾ ਕਰ ਸਕਾਂਗੇ, ਅਸੀਂ ਕਰ ਰਹੇ ਹਾਂ ਆਲਰੇਡੀ।
ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕੀ ਫਤਿਹ ਜੀ। ਦਾਸ ਭੁਪਿੰਦਰ ਸਿੰਘ ਸਤਿਕਾਰਯੋਗ ਸੰਤ ਬਾਬਾ ਸੇਵਾ ਸਿੰਘ ਜੀ ਵੱਲੋਂ ਗੁਰਦੁਆਰਾ ਰਾਮਪੁਰ ਖੇੜਾ ਸਾਹਿਬ ਵੱਲੋਂ ਆਪ ਜੀ ਨੂੰ ਕੁਝ ਇੱਕ ਬੇਨਤੀਆਂ ਕਰਨ ਲੱਗਾ ਜੀ। ਅੱਜ ਗੁਰਦੁਆਰਾ ਰਾਮਪੁਰ ਖੇੜਾ ਸਾਹਿਬ ਵਿਖੇ ਸਰਦਾਰ ਐਸਪੀ ਸਿੰਘ ਜੀ ਓਬਰਾਏ, ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਅਤੇ ਉਹਨਾਂ ਦੀ ਸਮੁੱਚੀ ਟੀਮ ਨੇ ਜੋ ਇੱਥੇ ਸੰਤ ਬਾਬਾ ਹਰਨਾਮ ਸਿੰਘ ਯਾਦਗਾਰੀ ਅੱਖਾਂ ਦਾ ਹਸਪੀਟਲ ਚੱਲ ਰਿਹਾ ਜੀ, ਉਹਦੇ ਵਿੱਚ ਫੇਕੋ ਸਿਸਟਮ ਜੋ ਹੈ, ਉਹ ਮਸ਼ੀਨ ਜੋ ਹੈ ਤਕਰੀਬਨ 25 ਲੱਖ ਰੁਪਏ ਦੀ ਕੀਮਤ ਦੀ, ਉਹ ਅੱਜ ਸੰਗਤ ਨੂੰ ਭੇਟ ਕੀਤੀ ਗਈ ਹੈ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਅਰਦਾਸ ਕਰਕੇ। ਅਤੇ ਇਸ ਦੇ ਨਾਲ ਹੀ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਇਸੇ ਸਥਾਨ ਦੇ ਉੱਤੇ ਲੈਬੋਰਟਰੀ ਜੋ ਚੱਲ ਰਹੀ ਹੈ ਲੋੜਵੰਦਾਂ ਦੀ ਸਹੂਲਤ ਵਾਸਤੇ, ਉਸ ਨੂੰ ਫੁੱਲੀ ਆਟੋਮੈਟਿਕ ਕਰਦਿਆਂ ਹੋਇਆਂ ਫੁੱਲੀ ਆਟੋਮੈਟਿਕ ਐਨਾਲਾਈਜ਼ਰ ਜੋ ਹਨ ਉਹ ਲਾਉਣ ਦਾ ਅੱਜ ਓਬਰਾਏ ਸਾਹਿਬ ਨੇ ਜੋ ਹੈ ਇੱਥੇ ਸੰਗਤ ਦੇ ਨਾਲ ਜੋ ਹੈ ਐਲਾਨ ਕੀਤਾ। ਉਹ ਛੇਤੀ ਹੀ ਯੂਨਿਟ ਜੋ ਹੈ ਤੇ ਸਥਾਪਿਤ ਹੋ ਕੇ ਲੋੜਵੰਦਾਂ ਨੂੰ ਹੋਰ ਵੀ ਵਧੀਆ ਸਹੂਲਤਾਂ ਉਸ ਫੁੱਲੀ ਆਟੋਮੈਟਿਕ ਲੈਬੋਰਟਰੀ ਦੇ ਰਾਹੀਂ ਮਿਲਣਗੀਆਂ ਜੀ। ਇਸ ਦੇ ਨਾਲ ਹੀ ਜੋ ਇਸ ਸਥਾਨ ਦੇ ਉੱਤੇ ਫੁੱਲ ਫਲੈਜਡ ਅੱਖਾਂ ਦਾ ਇੱਕ ਹਸਪੀਟਲ ਜੋ ਹੈ ਉਹ ਪਲਾਨ ਕੀਤਾ ਜਾ ਰਿਹਾ ਹੈ, ਉਹ ਆਉਣ ਵਾਲੇ ਸਮੇਂ ਵਿੱਚ ਉਹਦੀ ਉਸਾਰੀ ਆਰੰਭ ਹੋ ਜਾਣੀ ਹੈ। ਉਸ ਹਸਪੀਟਲ ਦੇ ਵਿੱਚ ਡਾਇਲਿਸਿਸ ਜੋ ਹੈ ਸਹੂਲਤਾਂ ਪ੍ਰਦਾਨ ਕਰਨ ਵਾਸਤੇ ਦੋ ਡਾਇਲਿਸਿਸ ਮਸ਼ੀਨਾਂ ਜੋ ਹਨ, ਉਹ ਵੀ ਸੰਗਤ ਦੇ ਨਾਲ ਓਬਰਾਏ ਸਾਹਿਬ ਨੇ ਇਹ ਅੱਜ ਇਹ ਵਾਅਦਾ ਕੀਤਾ ਹੈ ਕਿ ਉਹ ਭੇਟ ਕੀਤੀਆਂ ਜਾਣਗੀਆਂ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ। ਸੋ ਦਾਸ ਸੰਤ ਬਾਬਾ ਸੇਵਾ ਸਿੰਘ ਜੀ, ਗੁਰਦੁਆਰਾ ਰਾਮਪੁਰ ਖੇੜਾ ਸਾਹਿਬ ਅਤੇ ਸਮੁੱਚੀ ਸੰਗਤ ਵੱਲੋਂ ਜਿੱਥੇ ਉਹਨਾਂ ਵੱਲੋਂ ਕੀਤੇ ਇਸ ਵੱਡੇ ਪਰਉਪਕਾਰ ਅਤੇ ਵੱਡੇ ਜੋ ਭੇਟ ਹੈ ਉਹਦੇ ਲਈ ਸੰਗਤ ਵੱਲੋਂ ਧੰਨਵਾਦੀ ਹੈ, ਉੱਥੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਅਰਦਾਸ ਕਰਦੇ ਹਾਂ ਕਿ ਸਤਿਗੁਰੂ ਰਹਿਮਤ ਕਰਨ, ਇਹਨਾਂ ਨੂੰ ਹੋਰ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਤਾਂ ਜੋ ਆਉਣ ਵਾਲੇ ਸਮੇਂ ਵਿੱਚ ਵੀ ਜਿਵੇਂ ਗੁਰਦੇਵ ਪਾਤਸ਼ਾਹ ਸਤਿਗੁਰੂ ਜੀ ਇਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਇਹ ਮਾਨਵਤਾ ਦੇ ਭਲੇ ਦੀਆਂ ਸੇਵਾਵਾਂ ਲੈ ਰਹੇ ਨੇ, ਆਉਣ ਵਾਲੇ ਸਮੇਂ ਵਿੱਚ ਇਸ ਤੋਂ ਵੀ ਵੱਡੇ ਰੂਪ ਵਿੱਚ ਵੱਧ ਚੜ੍ਹ ਕੇ ਸਮੁੱਚੀ ਮਾਨਵਤਾ ਦਾ ਭਲਾ ਕਰਦੇ ਵਾਲੀਆਂ ਜੋ ਸੇਵਾਵਾਂ ਹਨ ਉਹ ਇਹਨਾਂ ਪਾਸੋਂ ਲੈਂਦੇ ਰਹਿਣ।